ਮੁਝਾਰਪੁਰ ਤੋਂ ਇੱਕ ਅਜੀਬ ਗੱਲ ਸੁਣਨ ਨੂੰ ਮਿਲੀ ਜਿੱਥੇ ਅਸੀਂ ਗਏ ਸੀ ਜਿਹੜਾ ਮੁੰਡਾ ਸਾਡਾ ਸ਼ਹੀਦ ਕਰਤਾ ਬਹੁਤ ਹੀ ਨਰਦਈ ਤਰੀਕੇ ਨਾਲ ਇੱਕ ਪਰਵਾਸੀ ਨੇ ਆnde ji ਪੰਜਾਬ ਕੇ ਵਿੱਚ ਲਾਉਂਗੇ ਜੇ ਪਰਵਾਸੀ ਚਲੇ ਗਏ ਤਾਂ ਉਹ ਜਿੰਨਾਂ ਨੇ ਦੇਸ਼ ਦਾ ਢੱਡ ਭਰਿਆ ਜਿੰਨਾਂ ਨੇ ਦੇਸ਼ ਆਜ਼ਾਦ ਕਰਵਾਇਆ ਉਹਨਾਂ ਉੱਪਰਵਾਸੀਆਂ ਦੇ ਆਸਰੇ ਪੰਜਾਬ ਚ ਲਾਉਣਾ ਪਊਗਾ ਯਾਰ ਮੈਂ ਤਾਂ ਸੁਣਿਆ ਸੀ ਪੰਜਾਬ ਗੁਰੂਆਂ ਦੇ ਨਾਂ ਤੇ ਵਰਤਦਾ ਇਹਾਂ ਦੇ ਪ੍ਰਵਾਸੀਆਂ ਦੇ ਨਾਂ ਤੇ ਵਸਣ ਲੱਗ ਗਏ ਕਮਾਲ ਹੈ ਉਹ ਜਿਹੜੀਆਂ ਪਾਰਟੀਆਂ ਚਾਹੇ ਉਹ ਨੈਸ਼ਨਲ ਹੋਣ ਚਾਹੇ ਉਹ ਪੰਥਰੇ ਦੇ ਨਾਂ ਤੇ ਬਣੀਆਂ ਪਾਰਟੀਆਂ ਹੋਣ ਇਹਨਾਂ ਨੂੰ ਸੱਪ ਸੁੰਗ ਗਿਆ ਬੋਲਦੇ ਹੀ ਦੀ ਕਿ ਅਸੀਂ ਇੱਕ ਡੋਮਿਸਾਈਲ ਦਾ ਕਾਨੂੰਨ ਮੰਗ ਰਹੇ ਆ ਪ੍ਰਵਾਸੀਆਂ ਦੇ ਪੁਆਇੰਟ ਆਫ ਥੋਂ ਮੈਂ ਕਹਿ ਰਿਹਾ ਮੈਂ हिमाचल प्रदेश इज स्टेट स्टेट क्या सा स्टेट जो पंजाब के बन चुके इनों गोली बाचूंगी भले ही पंजाब जेनी बन सकदा क्योंकि छोटी डेमोग्राफी बदली जा रही है पंजाब दे विच ओमेर तूसी रहोगे लेकिन बाहर ने भी वोटा दे सहारे राज बाते कर